ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀ ਸੰਗਤ ਨੂੰ ਪਤਾ ਹੈ ਕਿ ਖਾਲਸਾ ਪੰਥ ਵੱਲੋਂ ਬੜੇ ਹੀ ਜਾਹੋ ਜਲਾਲ 'ਚ, ਬੜੀ ਚੜ੍ਹਦੀ ਕਲਾ 'ਚ ਜਿਹੜਾ ਕਿ ਸੀਸ ਭੇਟ ਮਾਰਚ ਹਰ ਸਾਲ ਦੀ ਤਰ੍ਹਾਂ ਜਿੱਥੇ ਜਿੱਥੇ ਕਿ ਭਾਈ ਜੇਤਾ ਜੀ, ਬਾਬਾ ਜੀਵਨ ਸਿੰਘ ਜੀ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲੈ ਕੇ ਆਏ। ਸਾਰਿਆਂ ਨੂੰ ਪਤਾ ਵੀ ਕਿੱਡੀ ਵੱਡੀ ਕੁਰਬਾਨੀ, ਕਿੱਡੀ ਵੱਡੀ ਸ਼ਹੀਦੀ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਜਿਹੜੇ ਪੜਾਉ ਪੜਾਈ ਹੁੰਦੀ ਹੋਈ ਬਾਬਾ ਜੀਵਨ ਸਿੰਘ ਜੀ, ਭਾਈ ਜੇਤਾ ਜੀ ਸੀਸ ਲੈ ਕੇ ਆਏ। ਬੜ ਖਾਲਸਾ, ਗੁਰਦੁਆਰਾ ਤਰਾਬੜੀ, ਨਾਭਾ ਸਾਹਿਬ, ਅੰਬਾਲਾ ਮੰਜੀ ਸਾਹਿਬ, ਉਸ ਤਰ੍ਹਾਂ ਪੜਾਉ ਪੜਾਈ ਚੱਲਦਾ ਹੈ ਨਗਰ ਕੀਰਤਨ। ਅੱਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੁੱਜਾ ਹੈ। ਬੜੀ ਚੜ੍ਹਦੀ ਕਲਾ ਹੈ। ਤੁਸੀਂ ਵੇਖ ਸਕਦੇ ਖਾਲਸੇ ਦਾ ਜਾਹੋ ਜਲਾਲ, ਪੰਜ ਪਿਆਰੇ, ਪਾਲਕੀ ਸਾਹਿਬ, ਅੱਗੇ ਦਲ ਪੰਥ ਘੋੜੇ ਅੱਗੇ ਲੱਗੇ ਨੇ। ਦੇਖੋ ਵੀ ਅੱਜ ਕਿੱਡਾ ਵੱਡਾ ਸਮਾਗਮ ਹੈ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ। ਕਿੰਨੀ ਚੜ੍ਹਦੀ ਕਲਾ 'ਚ ਨਗਰ ਕੀਰਤਨ ਆ ਰਿਹਾ। ਸਮੁੱਚੀ ਸੰਗਤ ਨੂੰ ਇਹੀ ਬੇਨਤੀ ਕਿ ਆਪਾਂ ਬੜੀ ਚੜ੍ਹਦੀ ਕਲਾ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਿਹੜਾ ਕਿ ਦਿਹਾੜਾ ਅੱਜ ਅਨੰਦਪੁਰ ਸਾਹਿਬ ਇਸ ਨਗਰ ਕੀਰਤਨ ਦੀ ਸਮਾਪਤੀ ਕੀਤੀ ਜਾਏਗੀ। ਸਮੁੱਚੀ ਸੰਗਤ ਦਰਸ਼ਨ ਕਰ ਸਕਦੇ। ਤੁਹਾਨੂੰ ਪਾਲਕੀ ਸਾਹਿਬ ਵੀ ਦਿਖਾਉਂਦੇ ਆ ਮਹਾਰਾਜ ਦੀ। ਪਿੱਛੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਅਗਵਾਈ ਕਰ ਰਹੇ ਨੇ ਪਾਲਕੀ ਸਾਹਿਬ ਦੇ ਵਿੱਚ। ਤੇ ਬੜੀ ਚੜ੍ਹਦੀ ਕਲਾ ਦੇ ਵਿੱਚ ਆਪਾਂ ਨਗਰ ਕੀਰਤਨ ਦੇ ਦਰਸ਼ਨ ਕਰੋ, ਕਿਉਂਕਿ ਆਪਾਂ ਬਾਬਾ ਜੀਵਨ ਸਿੰਘ ਉਹ ਜਰਨੈਲ ਹੋਏ ਭਾਈ ਜੇਤਾ ਜੀ, ਜਿਹੜੇ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਕਿਵੇਂ ਪੜਾਉ ਪੜਾਈ ਮੰਜ਼ਲੋਂ ਮੰਜ਼ਲੀ, ਜਿਨ੍ਹਾਂ ਨੇ ਆਪਣੇ ਪਿਤਾ ਦਾ ਸੀਸ ਉੱਥੇ ਲਾ ਕੇ ਤੇ ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲੈ ਕੇ ਆਏ। ਅੱਜ ਉਹ ਜਰਨੈਲ ਦਾ ਵੀ ਨਾਲ ਤੁਸੀਂ ਵੇਖ ਸਕਦੇ ਹੋ, ਸਮੁੱਚੀਆਂ ਰੰਗਰੇਟਾ ਜਥੇਬੰਦੀਆਂ, ਨਿਹੰਗ ਸਿੰਘ ਫੌਜਾਂ ਬੜੀ ਹੀ ਚੜ੍ਹਦੀ ਕਲਾ ਦੇ ਵਿੱਚ ਅੱਜ ਵਿਸ਼ਾਲ ਨਗਰ ਕੀਰਤਨ ਮਹੱਲਾ ਤੇ ਬਹੁਤ ਜਾਹੋ ਜਲਾਲ ਦੇ ਨਾਲ ਅੱਜ ਨਿਕਲ ਰਿਹਾ ਹੈ। ਇਸ ਕਰਕੇ ਆਪਾਂ ਇਹਨਾਂ ਮਹਾਨ ਜਰਨੈਲਾਂ ਦੀਆਂ, ਯੋਧਿਆਂ ਦੀਆਂ ਕੁਰਬਾਨੀਆਂ ਨੂੰ ਵੀ ਦੇਖਿਆ ਕਰੀਏ, ਜਿਨ੍ਹਾਂ ਨੇ ਦਿੱਲੀ ਤੋਂ ਸੀਸ ਲੈ ਕੇ ਆਂਦਾ ਬਾਬਾ ਜੀਵਨ ਸਿੰਘ ਨੇ, ਕਿਉਂਕਿ ਸ਼ਹੀਦਾਂ ਦੀ ਕੋਈ ਜਾਤ ਨਹੀਂ ਹੁੰਦੀ, ਸ਼ਹੀਦ ਸਾਰਿਆਂ ਦੇ ਸਾਂਝੇ ਹੁੰਦੇ ਆ। ਇਸ ਕਰਕੇ ਸਮੁੱਚੀ ਕੌਮ ਨੂੰ, ਸਮੁੱਚੀ ਸੰਗਤ ਨੂੰ ਬੜੀ ਚੜ੍ਹਦੀ ਕਲਾ 'ਚ ਸ਼ਹੀਦਾਂ ਦੇ ਦਿਹਾੜੇ ਮਨਾਉਣੇ ਚਾਹੀਦੇ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਕੁਰਬਾਨੀ ਸਾਨੂੰ ਆਪਣੇ ਸਾਰੇ ਹੀ ਪਰਿਵਾਰਾਂ ਨੂੰ ਦੱਸਣ ਦੀ ਲੋੜ ਏ, ਆਪਣੇ ਬੱਚਿਆਂ ਨੂੰ, ਕਿਉਂਕਿ ਸਾਨੂੰ ਗੁਰਬਾਣੀ ਨਾਲ ਜੁੜਨ ਦੀ ਲੋੜ ਏ। ਤੇ ਬੜੀ ਚੜ੍ਹਦੀ ਕਲਾ ਜੇ ਸਾਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਦਿਹਾੜਾ ਤੇ ਸਾਰੇ ਤਗੜੇ ਹੋ ਕੇ ਆਪਾਂ ਇਸ ਸਮਾਗਮ ਦੇ ਵਿੱਚ ਆਸ਼ੀਰਵਾਦ ਕਰੀਏ ਤੇ ਬੜੀ ਚੜ੍ਹਦੀ ਕਲਾ ਦੇ ਵਿੱਚ ਬਾਬਾ ਜੀਵਨ ਸਿੰਘ ਵਰਗਾ ਯੋਧਾ ਜਰਨੈਲ ਚਮਕੌਰ ਦੀ ਗੜ੍ਹੀ ਦੇ ਵਿੱਚ ਜਿਨ੍ਹਾਂ ਨੇ ਆਪਣਾ ਸਾਰਾ ਪਰਿਵਾਰ, ਉਹਨਾਂ ਨੇ ਵੀ ਸਰਸਾ ਤੇ ਚਮਕੌਰ ਦੀ ਗੜ੍ਹੀ 'ਚ ਚਾਰ ਸਾਹਿਬਜ਼ਾਦੇ ਸ਼ਹੀਦ ਕਰਵਾਏ। ਸਾਨੂੰ ਇਹੋ ਜਿਹੇ ਜਰਨੈਲਾਂ ਦੇ ਨਾਲ ਜੁੜਨ ਦੀ ਲੋੜ ਹੈ, ਆਪਣੇ ਬੱਚਿਆਂ ਨੂੰ, ਆਪਣੀ ਪੀੜ੍ਹੀਆਂ ਨੂੰ, ਆਪਣੇ ਆਉਣ ਵਾਲੇ ਨਸਲਾਂ ਨੂੰ ਵੀ ਦੱਸਣ ਦੀ ਲੋੜ ਹੈ। ਬਾਕੀ ਸਮੁੱਚੀ ਸੰਗਤ ਨੂੰ ਇਸ ਸਮਾਗਮ 'ਚ ਪਹੁੰਚਣ ਤੇ ਸਾਰਿਆਂ ਦਾ ਕੋਟ ਕੋਟ ਧੰਨਵਾਦ ਸਾਡੇ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।